ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗਿਆਨ ਧਿਆਨ ਕਿਛ ਕਰਮ ਨ ਜਾਣਾ, ਸਾਰ ਨ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ। ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਹੁਕਮ ਨੂੰ ਮੰਨਣ ਵਾਲੀਆਂ ਸੰਗਤਾਂ, ਦਸਮੇਸ਼ ਪਿਤਾ ਸਰਬੰਸ ਦਾਨੀ ਦਾਤਾਰ ਪਾਤਸ਼ਾਹ ਮਹਾਰਾਜ ਜੀ ਨੇ ਪ੍ਰਚਾਰਕ ਪ੍ਰਚਾਰ ਕਰਿਆ ਕਰਦੇ ਹਨ। ਗੁਰੂ ਮਹਾਰਾਜ ਜੀ ਦੇ ਦਰ ਤੇ ਖਲੋ ਕੇ ਕੋਈ ਕੁਝ ਦਾਨ ਕਰਦਾ ਹੈ, ਕੋਈ ਕੁਝ ਦਾਨ ਕਰਦਾ ਹੈ, ਕੋਈ ਲੰਗਰ ਕਰਾਉਂਦਾ ਹੈ, ਕੋਈ ਜ਼ਮੀਨਾਂ ਜਾਇਦਾਦਾਂ ਦਾਨ ਕਰਦਾ ਹੈ, ਕੋਈ ਸੋਨਾ ਦਾਨ ਕਰਦਾ ਹੈ। ਕਿੰਨੇ ਹੀ ਦਾਨ ਦੁਨੀਆ ਕਰਦੀ ਹੈ, ਪਰ ਧੰਨ ਧੰਨ ਸਰਬੰਸ ਦਾਨੀ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ, ਜਿਨ੍ਹਾਂ ਨੇ ਆਪਣਾ ਸਾਰਾ ਸਰਬੰਸ ਹੀ ਦਾਨ ਕਰ ਦਿੱਤਾ ਸਾਡੇ ਵਾਸਤੇ। ਪ੍ਰਚਾਰ ਕਰਦਿਆਂ ਗੁਰਮੁਖ ਪਿਆਰੇ ਕਿਹਾ ਕਰਦੇ ਹਨ, ਸਰਬੰਸ ਦਾਨੀ ਪਿਤਾ ਜੀ ਸ਼ਹੀਦ ਹੋ ਗਏ, ਬੱਚੇ ਸ਼ਹੀਦ ਹੋ ਗਏ, ਆਪ ਵੀ ਸਾਰੀ ਜ਼ਿੰਦਗੀ ਇਸ ਖਾਲਸਾ ਪੰਥ ਦੇ ਬੂਟੇ ਨੂੰ ਪਾਲਣ ਵਾਸਤੇ ਲਾ ਦਿੱਤੀ, ਗੁਰਬਾਣੀ ਨੂੰ ਸੰਭਾਲਣ ਵਾਸਤੇ ਲਾ ਦਿੱਤੀ। ਦਮਦਮਾ ਸਾਹਿਬ ਸਾਬੋ ਕੀ ਤਲਵੰਡੀ। ਧੰਨ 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 ਬਾਬਾ ਜੀ ਬਾਬਾ ਦੀਪ ਸਿੰਘ ਜੀ ਸ਼ਹੀਦ, ਸ਼ਹੀਦਾਂ ਦੀ ਮਿਸਲ ਦੇ ਮੁਖੀ, ਉਹਨਾਂ ਨੇ ਆਪਣੇ ਹੱਥਾਂ ਨਾਲ ਲੜੀਵਾਰ ਸਤਿਗੁਰਾਂ ਦੀ ਪਵਿੱਤਰ ਪਾਵਨ ਗੁਰਬਾਣੀ ਦੀਆਂ ਬੀੜਾਂ ਲਿਖਣ ਦੀ ਸੇਵਾ ਕੀਤੀ। ਦਾਸ ਇਸ ਵੇਲੇ ਅੰਮ੍ਰਿਤ ਵੇਲੇ ਰੋਜ਼ ਆਇਆ ਕਰਦਾ ਹੈ। ਗੁਰੂ ਨਾਨਕ ਨਿਸ਼ਕਾਮ ਸੇਵਕ ਜਥਾ, ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦਾ ਪਵਿੱਤਰ ਸਥਾਨ ਜੋ ਲੀਡਸ ਦੇ ਵਿੱਚ ਹੈ, ਲੀਡ ਗਿਆਰਾਂ ਦੇ ਵਿੱਚ, ਇੱਥੇ ਆ ਕੇ ਰੋਜ਼ ਘੜੀ ਪਵਿੱਤਰ ਪਾਵਨ ਗੁਰਬਾਣੀ ਪੜ੍ਹ ਲੈਂਦਾ ਹੈ, ਆਪਣੇ ਕੰਨਾਂ ਨਾਲ ਸੁਣ ਲੈਂਦਾ ਹੈ, ਕਿਉਂਕਿ ਜੋ ਬੰਦਾ ਆਪਣੀ ਜੀਭਾ ਦੇ ਨਾਲ ਬੋਲੇ ਉਹ ਆਵਾਜ਼ ਕੰਨਾਂ ਦੇ ਵਿੱਚ, ਉਹ ਨਾਦ, ਉਹ ਸ਼ਬਦ ਕੰਨਾਂ ਦੇ ਵਿੱਚ ਪੈ ਜਾਂਦਾ ਹੈ। ਜਦੋਂ ਕੰਨਾਂ ਦੇ ਵਿੱਚ ਗੁਰਬਾਣੀ ਪੈ ਜਾਂਦੀ ਹੈ, ਸ਼ਬਦ ਪੈ ਜਾਂਦਾ ਹੈ, ਸਿੱਖੋ ਸ਼ਬਦ ਪਿਆਰਿਓ, ਸਤਿਗੁਰਾਂ ਦੇ ਹੁਕਮ ਹਨ, ਸ਼ਬਦ ਨੂੰ ਸਿੱਖੋ, ਗੁਰਬਾਣੀ ਨੂੰ ਸਿੱਖੋ, ਅੰਡਰਸਟੈਂਡ ਕਰੋ। ਗੁਰਬਾਣੀ ਜੋ ਫਰਮਾਉਂਦੀ ਹੈ ਉਸ ਫਰਮਾਨ ਨੂੰ, ਫਰਮਾਨ ਤੇਰਾ ਸਿਰੈ ਉੱਪਰ, ਆਪਣੀ ਮੱਤ ਵਿੱਚ ਧਾਰਨ ਕਰੋ। ਉਹ ਮੱਤ ਗੁਰੂ ਦੀ ਮੱਤ ਹੁੰਦੀ ਹੈ ਜੋ ਗੁਰਬਾਣੀ ਵਿੱਚੋਂ ਮਿਲਦੀ ਹੈ। ਉਹਨੂੰ ਫਰਮਾਇਆ ਜਾਂਦਾ ਹੈ ਗੁਰਮੱਤ। ਗੁਰਸਿੱਖਾਂ ਨੂੰ ਗੁਰੂ ਦੀ ਮੱਤ ਪ੍ਰਾਪਤ ਹੁੰਦੀ ਹੈ ਜਦੋਂ ਗੁਰਦੁਆਰਾ ਸਾਹਿਬ ਆ ਕੇ ਮੱਥਾ ਟੇਕਦੇ ਹਨ, ਆ ਕੇ ਦਰਸ਼ਨ ਕਰਦੇ ਹਨ, ਆ ਕੇ ਹਾਜ਼ਰੀਆਂ ਭਰਦੇ ਹਨ, ਆ ਕੇ ਸੇਵਾ ਕਰਦੇ ਹਨ, ਗੁਰਬਾਣੀ ਯਾਦ ਰੱਖਦੇ ਹਨ। ਸਤਿਗੁਰ ਕੀ ਸੇਵਾ ਸਫਲ ਹੈ ਜੇ ਕੋ ਕਰੇ ਚਿੱਤ ਲਾਏ। ਬਸੰਤ ਰੁੱਤ ਵੀ ਚੱਲ ਰਹੀ ਹੈ। ਆਹ ਦੇਖੋ ਕਿੰਨੇ ਸੋਹਣੇ ਨਿੱਕੇ ਨਿੱਕੇ ਫੁੱਲ, ਧਰਤੀ ਤੇ ਘਾਹ ਹੈ। ਇਹ ਪਾਰਕ ਗੁਰੂ ਨਾਨਕ ਨਿਸ਼ਕਾਮ ਸੇਵਕ ਜਥਾ ਗੁਰਦੁਆਰਾ ਸਾਹਿਬ ਜੀ ਦੇ ਫਰੰਟ ਤੇ ਹੈ। ਆਓ ਘੜੀ ਦੋ ਚਾਰ ਮਿੰਟ ਸ਼ਬਦ ਦੀ ਵਿਚਾਰ ਕਰ ਲਈਏ। ਸਿੱਖੀ ਕੀ ਹੈ? ਸਿੱਖੀ ਸਿੱਖਿਆ ਗੁਰ ਵਿਚਾਰ, ਗੁਰੂ ਦੇ ਸ਼ਬਦ ਦੀ ਵਿਚਾਰ ਕਰ ਲੈਣੀ ਸਿੱਖੀ ਕਮਾਉਣੀ ਹੈ। ਜਿਵੇਂ ਕਮਾਈ ਕਰੀਦੀ ਹੈ, ਕੰਮਕਾਰ ਕਰੀਦਾ ਹੈ, ਮਿਹਨਤ ਕਰੀਦੀ ਹੈ, ਕਮਾਈ ਚਾਰ ਪੈਸੇ ਆ ਜਾਂਦੇ ਹਨ। ਤਿਵੇਂ ਨਾਮ ਧਨ ਦੀ ਵੀ ਕਮਾਈ ਕਰਨੀ ਪੈਂਦੀ ਹੈ। ਉਹ ਧਨ ਦੁਨੀਆ ਵਾਸਤੇ ਹੈ, ਘਰ ਪਰਿਵਾਰ ਸੰਸਾਰ ਵਾਸਤੇ ਹੈ। ਨਾਮ ਦਾ ਧਨ ਜਿਹੜਾ ਹੈ, ਜਦੋਂ ਮਨ ਇਕੱਲਾ ਜਾਵੇਗਾ, ਕਿਉਂਕਿ ਮਨ ਦੇ ਨਾਲ ਕਿਸੇ ਨਹੀਂ ਜਾਣਾ, ਨਾ ਜਨਮ ਦੇਣ ਵਾਲੀ ਮਾਂ ਨੇ, ਨਾ ਪਿਤਾ ਨੇ, ਨਾ ਜਿਨ੍ਹਾਂ ਨੂੰ ਜਨਮ ਦਿੱਤਾ ਹੈ, ਨਾ ਉਹਨਾਂ ਨੇ ਨਾਲ ਜਾਣਾ ਹੈ। ਸਮਿਟਰੀ ਤੱਕ ਜਾਣਗੇ। ਵੱਧ ਤੋਂ ਵੱਧ ਜਿਹੜੇ ਸਰੀਰ ਦੇ ਫੁੱਲ ਹਨ ਉਹਨਾਂ ਨੂੰ ਤਾਰ ਆਉਣਗੇ। ਵੱਧ ਤੋਂ ਵੱਧ ਕਿਤੇ ਸਾਲ ਬਾਅਦ ਬਾਬਾਣੀਆਂ ਕਹਾਣੀਆਂ ਪੁੱਤ ਸਪੁੱਤ ਕਰੇਨ। ਜੇ ਕੋਈ ਸਪੁੱਤਰ ਹੋਣਗੇ ਅਤੇ ਉਹ ਗੁਰਦੁਆਰਾ ਸਾਹਿਬ ਦੇ ਵਿੱਚ ਕੋਈ ਪਾਠ ਕਰਾਉਣਗੇ, ਕੋਈ ਲੰਗਰ ਕਰਾਉਣਗੇ, ਜਿਹਨੂੰ ਬਰਸੀ ਕਿਹਾ ਜਾਂਦਾ ਹੈ, ਬਰਸੀ ਮਨਾਉਣਗੇ। ਮਨ ਨੂੰ ਜਾਣਾ ਇਕੱਲੇ ਨੂੰ ਪੈਂਦਾ ਹੈ। ਜਹ ਮਾਤ ਪਿਤਾ ਜਹ ਮਾਤ ਪਿਤਾ ਸੁਤ ਮੀਤ ਨ ਭਾਈ। ਨਾ ਭਰਾ ਨਾਲ ਹੋਣਗੇ, ਨਾ ਪੁੱਤਰ ਨਾਲ ਹੋਣਗੇ, ਨਾ ਮਾਤਾ ਨਾ ਪਿਤਾ। ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਫਰਮਾਉਂਦੇ ਹਨ, ਉਸ ਵੇਲੇ ਕੌਣ ਤੇਰੇ ਨਾਲ ਹੋਵੇਗਾ? ਮਨ ਊਹਾ ਨਾਮ ਤੇਰੇ ਸੰਗ ਸਹਾਈ। ਵਾਹਿਗੁਰੂ ਜੀ ਦਾ, ਅਕਾਲ ਪੁਰਖ ਜੀ ਦਾ, ਪਰਮਾਤਮਾ ਦਾ, ਨਿਰੰਕਾਰ ਜੀ ਦਾ ਬੜੇ ਨਾਮ ਹਨ ਅਕਾਲ ਪੁਰਖ ਜੀ ਦੇ, ਕਿਉਂਕਿ ਭਰੀ ਪਈ ਹੈ ਦੁਨੀਆ, ਸੰਸਾਰ ਭਰਿਆ ਪਿਆ ਹੈ। ਬੋਲੀਆਂ ਵੀ ਵੱਖਰੀਆਂ ਵੱਖਰੀਆਂ ਹਨ। ਬੰਗ ਕੇ ਬੰਗਾਲੀ, ਫਿਰੰਗ ਕੇ ਫਿਰੰਗਾ ਵਾਲੀ, ਦਿੱਲੀ ਕੇ ਦਿਲ ਵਾਲੀ, ਤੇਰੀ ਆਗਿਆ ਮੈਂ ਚਲਤ ਹੈ। ਪਤਾ ਨਹੀਂ ਕਿਤਨੀਆਂ ਕੁ ਬੋਲੀਆਂ ਹਨ। ਆਪੋ ਆਪਣੀ ਬੋਲੀਆਂ ਨਾਲ ਸਾਰੇ ਆਪਣੇ ਪਰਮਾਤਮਾ ਨੂੰ, ਆਪਣੇ ਵਾਹਿਗੁਰੂ ਨੂੰ, ਆਪਣੇ ਅਕਾਲ ਪੁਰਖ ਨੂੰ ਆਪਣੇ ਢੰਗ ਨਾਲ ਆਪੋ ਆਪਣੀ ਬੋਲੀ ਦੇ ਮੁਤਾਬਕ ਸਾਰਿਆਂ ਨੂੰ ਯਾਦ ਕਰਨਾ ਪੈਂਦਾ ਹੈ, ਜਿੰਨੇ ਦੁਨੀਆ ਦੇ ਕੋਲ ਮਨ ਹਨ, ਕਿਉਂ ਮਨ ਦੀ ਖੇਡ ਹੈ। ਗੁਰਸਿੱਖਾਂ ਨੂੰ ਵੀ ਹੁਕਮ ਕੀਤਾ ਹੈ, ਗੁਰਦੁਆਰਾ ਸਾਹਿਬ ਜਾਓ, ਜਾ ਕੇ ਮੱਥਾ ਟੇਕੋ, ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਚਰਨਾਂ ਵਿੱਚ ਧੰਨ ਗੁਰੂ ਗ੍ਰੰਥ ਸਾਹਿਬ ਜੀ ਜੋ ਹੁਕਮ ਕਰਦੇ ਹਨ, ਹੁਕਮਨਾਮਾ ਪੜ੍ਹਿਆ ਕਰੋ। ਪੜ੍ਹ ਕੇ ਜੋ ਹੁਕਮ ਹਨ ਰੋਜ਼ ਗੁਰੂ ਸਾਹਿਬ ਦਿੰਦੇ ਹਨ, ਉਸ ਹੁਕਮ ਨੂੰ ਆਪਣੇ ਦਿਲ ਰੂਪੀ ਪੇਪਰ ਤੇ ਕਾਗਜ਼ ਤੇ ਲਿਖ ਲਵੋ ਅਤੇ ਜ਼ਿੰਦਗੀ ਉਸੇ ਤਰ੍ਹਾਂ ਬਤੀਤ ਕਰੋ। ਜੇ ਇਕੱਲਾ ਪੜ੍ਹ ਲਿਆ, ਪੜ੍ਹੇ ਸੁਨੇ ਕਿਆ ਹੋਈ, ਜੋ ਸਹਿਜ ਨਾ ਮਿਲਿਓ ਸੋਈ, ਹਰ ਕਾ ਨਾਮ ਨਾ ਜਪਸ ਗਵਾਰਾ। ਨਾਮ ਤੇ ਜਪਿਆ ਨਾ, ਸੋਚਾਂ ਹੀ ਸੋਚਦਾ ਰਿਹਾ, ਅੱਜ ਜਪਾਂਗਾ, ਸਵੇਰੇ ਜਪਾਂਗਾ, ਆਹ ਕੱਲ੍ਹ ਕੰਮ ਨਿਬੇੜ ਲਵਾਂ ਫਿਰ ਜਪਾਂਗਾ। ਇੱਦਾਂ ਕਰਦਿਆਂ ਕਰਦਿਆਂ ਦਾੜ੍ਹੀ ਕਾਲੀ ਤੋਂ ਭੂਰੀ ਹੋ ਗਈ, ਭੂਰੀ ਤੋਂ ਚਿੱਟੀ ਹੋ ਗਈ, ਚਿੱਟੀ ਤੋਂ ਬਾਅਦ ਕੋਈ ਰਾਹ ਹੀ ਨਹੀਂ ਰਹਿੰਦਾ। ਉਹ ਵੀ ਸੀਸ ਵਿੱਚੋਂ ਕਈ ਵਾਰੀ ਇੱਕ ਵੀ ਕੇਸ ਨਹੀਂ ਰਹਿ ਜਾਂਦਾ, ਸਾਰੇ ਕੇਸ ਖਤਮ ਹੋ ਜਾਂਦੇ ਹਨ, ਭਰਵੱਟੇ ਵੀ ਉੱਡ ਜਾਂਦੇ ਹਨ।
ਸਾਰਾ ਟਾਈਮ ਇੱਦਾਂ ਹੀ ਨਿਕਲ ਗਿਆ। ਬਾਲ, ਜਵਾਨੀ ਔਰ ਬਿਰਧ ਫੁੰਨ। ਧੰਨ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਮਹਾਰਾਜ ਜੀ ਫਰਮਾਉਂਦੇ ਹਨ, ਤਿੰਨ ਹੀ ਤੇ ਸਟੈਪ ਹਨ ਲਾਈਫ ਦੇ, ਅੰਡਰਸਟੈਂਡ ਕਰ ਲਵੋ। ਭੋਗ ਤਾਂ ਪੈਂਦੇ ਹਨ ਗੁਰਦੁਆਰਾ ਸਾਹਿਬ ਦੇ ਵਿੱਚ, ਘਰਾਂ ਦੇ ਵਿੱਚ, ਆਪ ਵੀ ਬੰਦਾ ਕਿਤੇ ਨਾ ਕਿਤੇ ਗੁਰਬਾਣੀ ਪੜ੍ਹਦਾ ਰਹਿੰਦਾ ਹੈ। ਜਦੋਂ ਸੰਪੂਰਨ ਪਾਠ ਪੜ੍ਹਿਆ ਜਾਂਦਾ ਹੈ ਤੇ ਲੰਗਰ ਕਰਾ ਲੈਂਦਾ ਹੈ, ਭੋਗ ਪਵਾ ਲੈਂਦਾ ਹੈ। ਪਰ ਜੇ ਗੁਰਬਾਣੀ ਵਿੱਚ ਜੋ ਹੁਕਮ ਹਨ ਜੇ ਉਹ ਨਹੀਂ ਮੰਨੇ ਤਾਂ ਪੜ੍ਹ ਪੜ੍ਹ ਗੱਡੀ ਲੱਦੀਏ, ਪੜ੍ਹ ਪੜ੍ਹ ਭਰੀਏ ਸਾਥ, ਪੜ੍ਹ ਪੜ੍ਹ ਬੇੜੀ ਪਾਈਏ, ਪੜ੍ਹ ਪੜ੍ਹ ਗੱਡੀਏ ਖਾਤ, ਪੜ੍ਹੀਏ ਜੇਤੇ ਬਰਸ ਬਰਸ, ਪੜ੍ਹੀਏ ਜੇਤੇ ਮਾਸ, ਪੜ੍ਹੀਏ ਜੇਤੀ ਆਰਜਾ, ਆਰਜਾ ਉਮਰ ਨੂੰ ਕਹਿੰਦੇ ਨੇ, ਪੜ੍ਹੀਏ ਜੇਤੇ ਸਾਸ। ਨਾਨਕ ਲੇਖੈ ਇੱਕ ਗੱਲ, ਲੇਖੇ ਵਿੱਚ ਇੱਕੋ ਗੱਲ ਹੈ, ਇੱਕ ਓੰਕਾਰ ਵਾਹਿਗੁਰੂ ਜੀ ਦਾ ਨਾਮ, ਸਤਨਾਮ। ਮਨ ਨੂੰ ਤੇ ਕਿਹਾ ਨਹੀਂ ਜਪ ਮਨ ਸਤਨਾਮ ਸਦਾ ਸਤਨਾਮ। ਸੁੱਖ ਲੱਭਦਾ ਹੈ ਬੰਦਾ, ਪਰ ਸਤਨਾਮ ਤਾਂ ਜਪਿਆ ਨਹੀਂ ਜੋ ਸੁੱਖਾਂ ਦਾ ਖਜ਼ਾਨਾ ਹੈ। ਸਤਨਾਮ ਪ੍ਰਭ ਕਾ ਸੁਖਦਾਈ। ਝਗੜਿਆਂ ਵਿੱਚ ਹੀ ਪਿਆ ਰਿਹਾ, ਮੈਂ ਆਹ ਜਪਣਾ ਹੈ, ਮੈਂ ਆਹ ਬੋਲਣਾ ਹੈ, ਮੈਂ ਆਹ ਬੋਲਣਾ ਹੈ। ਧਿਆਨ ਤੇ ਢੂੰਡਣ ਵਿੱਚ ਹੀ ਲੱਗਾ ਰਿਹਾ, ਪਰ ਜੁੜ ਨਾ ਸਕਿਆ ਸਤਨਾਮ ਸ੍ਰੀ ਵਾਹਿਗੁਰੂ ਜੀ ਨਾਲ, ਇੱਕ ਓੰਕਾਰ ਜੀ ਨਾਲ ਜੁੜ ਨਾ ਸਕਿਆ। ਜਾਪੋ ਆਦ ਸੱਚ ਜੁਗਾਦ ਸੱਚ ਹੈ ਭੀ ਸੱਚ, ਨਾਨਕ ਹੋਸੀ ਵੀ ਸੱਚ। ਮਨ ਦਾ ਜੋੜ ਨਾ ਜੁੜ ਸਕਿਆ। ਮਨ ਦੁਨੀਆ ਦੇ ਨਾਲ ਹੀ ਲੱਗਾ ਰਿਹਾ। ਦੁਨੀਆ ਨੂੰ ਸਤਿਗੁਰਾਂ ਨੇ ਸੁਪਨਾ ਫਰਮਾਇਆ ਹੈ, ਸੁਪਨਾ ਸਦਾ ਨਹੀਂ ਰਹਿੰਦਾ। ਜਦੋਂ ਜਾਗ ਆਉਂਦੀ ਹੈ, ਮਿਰਤੂ ਆਉਂਦੀ ਹੈ, ਅੰਤਮ ਸਮਾਂ ਆਉਂਦਾ ਹੈ, ਸੁਪਨਾ ਟੁੱਟ ਜਾਂਦਾ ਹੈ, ਹੱਥੋਂ ਛੁੜਕ ਗਿਆ। ਜੋ ਕੁਝ ਵੀ ਇਕੱਠਾ ਕੀਤਾ ਹੈ, ਸੁਪਨਾ ਟੁੱਟਦਿਆਂ ਸਭ ਕੁਝ ਹੱਥੋਂ ਛੁੜਕ ਜਾਂਦਾ ਹੈ, ਛੁਟਕ ਜਾਂਦਾ ਹੈ। ਕੁਝ ਵੀ ਕੋਲ ਨਹੀਂ ਰਹਿ ਜਾਂਦਾ, ਬਾਡੀ ਤੱਕ ਨਹੀਂ ਕੋਲ ਰਹਿ ਜਾਂਦੀ, ਉਹ ਵੀ ਪਈ ਰਹਿੰਦੀ ਹੈ।
ਜਿਸ ਸਰੀਰ ਨੂੰ ਮਾਂ ਨੇ ਜਨਮ ਦਿੱਤਾ ਸੀ, ਪਾਲਿਆ, ਵੱਡਾ ਕੀਤਾ, ਪੜ੍ਹਾਇਆ ਲਿਖਾਇਆ, ਗੁਰਦੁਆਰਾ ਸਾਹਿਬ ਲੈ ਲੈ ਕੇ ਮਾਂ ਪਿਓ ਗਏ, ਪਰ ਜਦੋਂ ਵੱਡਾ ਹੋਇਆ ਤੇ ਗੁਰਦੁਆਰਾ ਸਾਹਿਬ ਆਉਣ ਦਾ ਟਾਈਮ ਹੀ ਨਹੀਂ ਮਿਲਿਆ, ਫੁਰਸਤ ਹੀ ਨਹੀਂ ਮਿਲੀ, ਟਾਈਮ ਹੀ ਨਹੀਂ ਮਿਲਿਆ, ਸਮਾਂ ਹੀ ਨਹੀਂ ਮਿਲਿਆ। ਕੀ ਕਰੀਏ, ਕੰਮ ਇੰਨੇ ਨੇ, ਗੁਰਦੁਆਰਾ ਸਾਹਿਬ ਜਾਣ ਦਾ ਟਾਈਮ ਹੀ ਨਹੀਂ ਮਿਲਦਾ। ਆਖਰ ਮਨ ਦਾ ਕੋਈ ਸਾਥੀ ਨਹੀਂ, ਦੁਨੀਆ ਸੁਪਨੇ ਵਰਗੀ ਹੈ। ਸਤਿਗੁਰਾਂ ਨੇ ਫਰਮਾਇਆ ਹੈ, ਝੂਠੀ ਦੁਨੀਆ, ਦੁਨੀਆ ਸੁਪਨੇ ਵਰਗੀ ਹੈ, ਸੁਪਨੇ ਝੂਠੇ ਹੁੰਦੇ ਨੇ, ਸੁਪਨਿਆਂ ਵਾਲੀਆਂ ਚੀਜ਼ਾਂ ਹੱਥ ਨਹੀਂ ਆਉਂਦੀਆਂ। ਉਹ ਓਨਾ ਚਿਰ ਹੀ ਹਨ ਜਿੰਨਾ ਚਿਰ ਸੁਪਨੇ ਹਨ। ਸੁਪਨੇ ਵਿੱਚ ਸਭ ਕੁਝ ਦਿਸ ਰਿਹਾ ਹੈ, ਪਰ ਜਾਗ ਆਉਂਦਿਆਂ ਕੁਝ ਵੀ ਕੋਲ ਨਹੀਂ ਹੁੰਦਾ। ਮੌਤ ਆਉਂਦਿਆਂ ਕੁਝ ਵੀ ਕੋਲ ਨਹੀਂ ਹੁੰਦਾ, ਇਹ ਤਨ ਵੀ ਕੋਲ ਨਹੀਂ ਹੁੰਦਾ, ਇਹ ਬਾਡੀ ਦੇ ਸਰੀਰ ਵੀ ਕੋਲ ਨਹੀਂ ਹੁੰਦਾ, ਮਨ ਇਕੱਲਾ ਹੁੰਦਾ ਹੈ। ਜਹ ਮਾਤ ਪਿਤਾ ਸੁਤ ਮੀਤ ਨ ਪਾਈ, ਮਨ ਊਹਾ ਨਾਮ ਤੇਰੇ ਸੰਗ ਸਹਾਈ। ਸਾਨੂੰ ਹੁਕਮ ਰੋਜ਼ ਕਰਦੇ ਹਨ ਹੁਕਮ ਸਤਿਗੁਰੂ ਜੀ। ਜਦੋਂ ਵੀ ਗੁਰਦੁਆਰਾ ਸਾਹਿਬ ਜਾਓ ਜਾਂ ਘਰ ਰਹਿਰਾਸ ਸਾਹਿਬ ਜੀ ਦਾ ਪਾਠ ਕਰੋ, ਨਿਤਨੇਮ ਕਰੋ, ਦੁਨੀਆ ਦਾ ਭਲਾ ਮੰਗੋ, ਆਪਣੇ ਬੱਚਿਆਂ ਦਾ ਵੀ ਭਲਾ ਮੰਗੋ। ਗੁਰਸਿੱਖ ਮੰਗਦੇ ਨੇ, ਗੁਰਸਿੱਖਾਂ ਨੂੰ ਸਿਖਾਇਆ ਗਿਆ ਹੈ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਭੋਗ ਪੈ ਜਾਂਦੇ ਹਨ ਤੇ ਹੁਕਮ ਕਰਦੇ ਹਨ ਗੁਰੂ ਅਮਰਦਾਸ ਮਹਾਰਾਜ ਜੀ ਦੀ ਪਵਿੱਤਰ ਪਾਵਨ ਗੁਰਬਾਣੀ ਦੇ ਆਨੰਦ ਸਾਹਿਬ ਜੀ ਦੇ ਪਾਠ ਪੜ੍ਹਿਆ ਜਾਂ ਪੜ੍ਹਿਆ ਪੜ੍ਹੇ ਜਾਂਦੇ ਹਨ ਗੁਰਦੁਆਰਾ ਸਾਹਿਬ ਜੀ ਦੇ ਵਿੱਚ, ਐਵਰੀਵੇਅਰ, ਹਰ ਪਾਸੇ। ਆਨੰਦ ਭਇਆ ਮੇਰੀ ਮਾਏ, ਕਦੋਂ ਆਨੰਦ ਮਿਲਦਾ ਹੈ, ਸੁੱਖ ਕਦੋਂ ਮਿਲਦਾ ਹੈ? ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ। ਸਤਿਗੁਰ ਤਾਂ ਪਾਇਆ ਸਹਿਜ ਸੇਤੀ, ਮਨ ਵਜੀਆਂ ਵਧਾਈਆਂ, ਰਾਗ ਰਤਨ ਪਰਵਾਰ ਪਰੀਆਂ ਸ਼ਬਦ ਗਾਵਣ ਆਈਆਂ। ਸਬਦੋ ਤਾਂ ਗਾਵੋ ਹਰੀ ਕੇਰਾ। ਹੁਕਮ ਕਰਦੇ ਹਨ ਮਨ ਜਿਨੀ ਵਸਾਇਆ, ਜਿਨ੍ਹਾਂ ਨੇ ਮਨ ਵਿੱਚ ਵਸਾ ਲਿਆ ਹੁਕਮ ਨੂੰ, ਸ਼ਬਦ ਨੂੰ।
ਆਨੰਦ ਸਾਹਿਬ ਜੀ ਦੀ ਪਵਿੱਤਰ ਪਾਵਨ ਗੁਰਬਾਣੀ ਦਾ ਇੱਕ ਇੱਕ ਅੱਖਰ ਪੜ੍ਹਿਆ ਕਰੀਏ, ਕਿਉਂ ਅੱਖਰਾਂ ਵਿੱਚੋਂ ਵਾਹਿਗੁਰੂ ਜੀ ਦੀ ਸਿਫਤ ਮਿਲਦੀ ਹੈ, ਗੁਰੂ ਸਾਹਿਬ ਜੀ ਦੀ ਸਿਫਤ ਸਲਾਹ ਮਿਲਦੀ ਹੈ, ਪਰਮਾਤਮਾ ਦੀ ਨਿਰੰਕਾਰ ਦੀ ਸਿਫਤ ਮਿਲਦੀ ਹੈ। ਕਹਿ ਵੀ ਦਿੰਦੇ ਹਾਂ ਤੂੰ ਸੱਚਾ ਸਾਹਿਬ, ਸਿਫਤ ਸੁਆਲਿਓ ਜਿਨ ਕੀਤੀ ਸੋ ਪਾਰ ਪਿਆ। ਉਹ ਪਾਰ ਹੋ ਗਿਆ ਜਿਹਨੇ ਵੀ ਸਿਫਤ ਕੀਤੀ ਕਰਤਾਰ ਦੀ, ਅਕਾਲ ਪੁਰਖ ਵਾਹਿਗੁਰੂ ਜੀ ਦੀ, ਨਿਰੰਕਾਰ ਜੀ ਦੀ। ਪਰ ਗੁਰੂ ਜੀ ਦੀ ਲੋੜ ਹੈ। ਦਾਸ ਦੇ ਪਿਤਾ ਜੀ ਪੜ੍ਹਿਆ ਕਰਦੇ ਸਨ, ਗੁਰੂ ਜੀ ਦੀ ਲੋੜ ਹੋਵੇ ਗੁਰੂ ਵੀ ਅਜਿਹਾ ਹੋਵੇ ਜੈਸੇ ਦਸਮੇਸ਼ ਮਾਤਾ ਗੂਜਰੀ ਦੇ ਲਾਲ ਜੀ। ਅਸੀਂ ਨਿੱਕੇ ਨਿੱਕੇ ਹੁੰਦੇ ਸਾਂ, ਆਪਣੇ ਡੈਡ ਦੇ ਨਾਲ ਫਿਰਦੇ ਰਹਿੰਦੇ ਸਾਂ, ਗੁਰੂ ਘਰਾਂ ਵਿੱਚ ਜਾਂਦੇ ਰਹਿੰਦੇ ਸਾਂ ਤੇ ਉਹ ਬੋਲਿਆ ਕਰਦੇ ਸਨ ਸਟੇਜ ਤੇ, ਤੇ ਉਹਨਾਂ ਦੇ ਸ਼ਬਦ ਅੱਜ ਵੀ ਕੰਨਾਂ 'ਚ ਰਹਿੰਦੇ ਹਨ। ਸਿੱਖੀ ਵਿਕਦੀ ਸਿਰ ਦੇ ਭਾਏ, ਕੋਈ ਖਰੀਦੇ ਜਾਨ ਗਵਾਏ, ਆਖਣ ਨੂੰ ਹੈ ਸੌਖੀ ਸਿੱਖੀ ਪਰ ਤਲਵਾਰੋਂ ਡਾਢੀ ਤਿੱਖੀ। ਗੁਰੂ ਜੀ ਦੀ ਲੋੜ ਹੋਵੇ ਗੁਰੂ ਵੀ ਅਜਿਹਾ ਹੋਵੇ ਜੈਸੇ ਦਸਮੇਸ਼ ਮਾਤਾ ਗੂਜਰੀ ਦੇ ਲਾਲ ਜੀ, ਜੈਸੇ ਦਸਮੇਸ਼ ਮਾਤਾ ਗੂਜਰੀ ਦੇ ਲਾਲ ਜੀ। ਇਹੋ ਜਿਹੇ ਗੁਰੂ ਹੋਣ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਵਰਗੇ। ਅੱਜ ਖਾਲਸਾ ਪੰਥ, ਅੱਜ ਪੂਰਨ ਗੁਰਸਿੱਖ, ਸਿੱਖੀ ਵਿਕਦੀ ਸਿਰ ਦੇ ਭਾਏ, ਕੋਈ ਖਰੀਦੇ ਜਾਨ ਗਵਾਏ, ਆਖਣ ਨੂੰ ਹੈ ਸੌਖੀ ਸਿੱਖੀ ਪਰ ਤਲਵਾਰ ਦੀ ਧਾਰ ਨਾਲੋਂ ਵੀ ਤਿੱਖੀ ਹੈ। ਉੱਥੇ ਟਿਕੇ ਨਾ ਪੁਣਹਣਾ, ਚੱਲ ਨਾ ਸਕੇ ਉੱਪਰ ਕੀੜੀ, ਕੀੜੀ ਵੀ ਉੱਪਰ ਨਹੀਂ ਚੱਲ ਸਕਦੀ, ਦੋ ਟੁਕੜੇ ਹੋ ਜਾਂਦੇ ਹਨ। ਐ ਮਨਾ, ਤੂੰ ਕਿਉਂ ਇੰਨਾ ਝੂਠ ਬੋਲਦਾ ਹੈ? ਤੇਰਾ ਝੂਠ ਕਿਉਂ ਨਹੀਂ ਕੱਟਿਆ ਵੱਢਿਆ ਜਾਂਦਾ? ਜੇ ਤੇਰੀ ਸਿੱਖੀ ਪੂਰੀ ਹੈ, ਜੇ ਤੇਰੀ ਧਾਰ ਪੂਰੀ ਹੈ, ਜੇ ਖੰਡੇ ਦੀ ਧਾਰ ਵਰਗਾ ਤੇਰਾ ਮਨ ਹੈ, ਕਿਉਂ ਨਹੀਂ ਕੱਟੇ ਜਾਂਦੇ ਪਾਪ? ਕਿਉਂ ਧਾਰ ਦੇ ਉੱਤੇ ਪਾਪ ਚੱਲ ਰਹੇ ਹਨ? ਤੇਰਾ ਕੋਈ ਨਹੀਂ ਬੋਲੀ ਬੇਲੀ ਹੋਵੇਗਾ ਪਾਪ ਕਰ ਕਰਕੇ, ਇਕੱਠੇ ਕਰ ਕਰਕੇ। ਜਿੰਨੇ ਮਰਜ਼ੀ ਤੂੰ ਪਾਪ ਕਰ ਰਿਹਾ ਮਨਾ, ਕਾਮਨ ਸਾਰਿਆਂ ਮਨਾਂ ਨੂੰ ਫਰਮਾ ਰਹੇ ਹਨ, ਕਿਉਂ ਗੁਰਬਾਣੀ ਸਰਬ ਸਾਂਝੀ ਹੈ। ਪਾਪ ਕਰਨ ਵਾਲੇ ਨੂੰ ਉਹਦੇ ਪਾਪ ਹੀ ਮਾਰ ਦਿੰਦੇ ਹਨ, ਉਹਦੇ ਪਾਪ ਹੀ ਮਹਾਬਲੀ ਬਣ ਜਾਂਦੇ ਹਨ, ਬਣ ਜਾਂਦੇ ਹਨ, ਮਾਰ ਦਿੰਦੇ ਹਨ, ਖਤਮ ਕਰ ਦਿੰਦੇ ਹਨ। ਹਾਏ ਹਾਏ ਵੀ ਕਰਨਾ ਪੈਂਦਾ ਹੈ। ਪਾਪੀ ਕਰਮ ਕਮਾਉਂਦੇ, ਕਰਮ ਇਹੋ ਜਿਹੇ ਕਰ ਬਹਿੰਦੇ ਹਨ ਪਾਪ ਕਰਨ ਵਾਲੇ, ਕਾਮ ਕ੍ਰੋਧ ਲੋਭ ਮੋਹ ਦੇ ਵਸ ਹੋ ਕੇ ਪਾਪ ਕਰ ਹੈ ਪੰਚਾਂ ਕੇ ਵਸ ਰੇ। ਪਾਪ ਆਉਂਦਾ ਕਿੱਥੋਂ ਹੈ?
ਪਾਪ ਪੈਦਾ ਕਿੱਥੋਂ ਹੁੰਦਾ ਹੈ? ਪਾਪ ਪੈਦਾ ਹੁੰਦਾ ਹੈ ਕਾਮ ਤੋਂ, ਕ੍ਰੋਧ ਤੋਂ, ਲੋਭ ਤੋਂ, ਮੋਹ ਤੋਂ, ਹੰਕਾਰ ਤੋਂ। ਪੜ੍ਹਿਆ ਕਰੋ ਗੁਰਬਾਣੀ, ਪਾਪ ਕਰਹਿ ਪੰਚਾਂ ਕੇ ਬਸਰੇ। ਜਦੋਂ ਇਹ ਆਪਣੀ ਹੱਦ ਟੱਪ ਜਾਂਦੇ ਨੇ, ਕਾਮ ਹੋਵੇ, ਕ੍ਰੋਧ ਹੋਵੇ, ਲੋਭ ਹੋਵੇ, ਮੋਹ ਹੋਵੇ, ਹੰਕਾਰ ਹੋਵੇ, ਹੱਦ ਟੱਪੀ ਨਹੀਂ ਤੇ ਪਾਪ ਹੋਇਆ ਨਹੀਂ। ਤਾਂਹੀਓ ਤੇ ਗੁਰੂ ਸਾਹਿਬ ਨੇ ਆਪਣੇ ਪਰਿਵਾਰ ਨਾਲ ਜੁੜ ਕੇ ਰਹਿਣ ਵਾਸਤੇ ਹੁਕਮ ਕੀਤੇ ਹਨ। ਨਿਜ ਨਾਰੀ ਕੇ ਸੰਗ ਨੇਹੁ ਤੁਮ ਨਿਤ ਬਢਈਓ। ਆਪਣੀ ਵਾਈਫ ਨਾਲ, ਆਪਣੇ ਪਰਿਵਾਰ ਨਾਲ ਨਿਤ ਨਿਉ ਵਧਾਓ, ਆਪਣੇ ਬਾਲ ਬੱਚਿਆਂ ਨਾਲ। Increase your love with your own wife. Don't recline with another woman, not even in your dream. ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਬਚਨ ਪੜ੍ਹਿਆ ਕਰੋ। ਗੁਰੂ ਸਾਹਿਬ ਨੇ ਤੇ ਬੰਨ੍ਹ ਕੇ ਰੱਖਿਆ ਹੈ, ਤਾਂਹੀਓ ਤੇ ਗੁਰਦੁਆਰਾ ਸਾਹਿਬ ਦੇ ਵਿੱਚ ਆਈਦਾ ਹੈ, ਆ ਕੇ ਗੁਰਬਾਣੀ ਸੁਣੀਦੀ ਹੈ ਕਿ ਮਨ ਨੂੰ ਕੋਈ ਸਮਝ ਪੈ ਜਾਵੇ। Increase your love with your own wife, don't recline with another woman, not even in your dream. ਕੋਈ ਬੁਰਾ ਕੰਮ ਨਾ ਕਰੋ, ਆਪਣੇ ਆਪ ਨੂੰ ਸਾਰਿਆਂ ਤੋਂ ਬੁਰਾ ਕਹੋ, ਸਾਡੇ ਨਾਲੋਂ ਸਾਰੇ ਚੰਗੇ ਹਨ, ਹਮ ਨਹੀਂ ਚੰਗੇ, ਬੁਰਾ ਨਹੀਂ ਕੋਈ, ਅਸੀਂ ਚੰਗੇ ਨਹੀਂ ਤੇ ਹੋਰ ਐਵੇਂ ਕਿਉਂ ਕਿਸੇ ਨੂੰ ਮਾੜਾ ਕਹੀਏ। ਬੁਰਾ ਭਲਾ ਕਹੋ ਕਿਸ ਨੂੰ ਕਹੀਏ, ਸਗਲੇ ਜੀ ਤੁਮਾਰੇ, ਮਾਲਿਕ ਸਾਰੇ ਹੀ ਤੁਹਾਡੇ ਜੀ ਹਨ। ਜੇ ਦੂਰ ਤੱਕ ਗੁਰਬਾਣੀ ਨੂੰ ਪੜ੍ਹੀਏ, ਚੰਗੇ ਮੰਦੇ ਆਪ ਲਾਏ ਹਨ, ਆਪੇ ਮਾਲਕ ਨੇ ਲਾਏ ਹੋਏ ਹਨ ਚੰਗੇ ਪਾਸੇ ਮੰਦੇ ਪਾਸੇ। ਤੇ ਹੁਕਮ ਵੀ ਦੇ ਦਿੱਤਾ ਹੈ, ਤੁਸੀਂ ਆਪਣੇ ਆਪ ਨੂੰ ਮੰਦਾ ਜਾਣਨਾ ਹੈ ਸਾਰਿਆਂ ਨਾਲੋਂ। ਮੰਦਾ ਜਾਣੇ ਆਪ ਕੋ, ਅਵਰ ਭਲਾ ਸੰਸਾਰ। ਬਾਕੀ ਸਾਰਾ ਸੰਸਾਰ ਹੀ ਭਲਾ ਹੈ, ਚੰਗਾ ਹੈ। ਹਮ ਨੇ ਚੰਗੇ, ਬੁਰਾ ਨਹੀਂ ਕੋਈ। ਕੋਈ ਕੰਮ ਐਸਾ ਕਦੀ ਨਾ ਕਰੋ ਜਿਹਦੇ ਨਾਲ ਅੰਤ ਵੇਲੇ ਪਛਤਾਉਣਾ ਪਵੇ, ਜਦੋਂ ਲਾਈਫ ਖਤਮ ਹੋਣ ਤੇ ਆ ਜਾਵੇ। ਐਸਾ ਕੰਮ ਮੂਲੇ ਨਾ ਕੀਚੈ ਜਿਤ ਅੰਤ ਪਛੋਤਾਈਏ। Don't do anything that you will regret in the end. ਅੰਤ ਵੇਲੇ ਜੇ ਪਛਤਾਉਣਾ ਪਿਆ ਤੇ ਪਛਤਾਵਾ ਵੀ ਨਹੀਂ ਲੱਭਣਾ, ਕਿਉਂਕਿ ਪਛਤਾਵਾ ਕਿਹਨੇ ਕਰਨਾ ਹੈ? ਵਿੱਚ ਸਾਹ ਤੇ ਹੋਣੇ ਹੀ ਨਹੀਂ ਸਰੀਰ ਦੇ। ਪਛਤਾਵਾ ਨਾ ਮਿਲੇ ਜਬ ਚੁੱਕੇਗੀ ਸਾਰੀ। ਜਦੋਂ ਸਾਰੀ ਉਮਰ ਹੀ ਚੁੱਕ ਗਈ, ਖਤਮ ਹੋ ਗਈ, ਕਿਹਨੇ ਪਛਤਾਵਾ ਕਰਨਾ? ਫਿਰ ਤਾਂ ਲੇਖੇ ਦੇਣੇ ਨੇ, ਲੇਖਾ ਲੀਜੈ ਤਿਲ ਜਿਉ ਪੀੜੀ।
ਦੁਨੀਆ ਦੇਖ ਨਾ ਭੂਲ, ਦੁਨੀਆ ਦੇਖ ਨਾ ਭੂਲ, ਸਾਹਿਬ ਲੇਖਾ ਮੰਗਸੀ, ਸਾਹਿਬ ਲੇਖਾ ਮੰਗਸੀ। ਦੁਨੀਆ ਦੇਖ ਨਾ ਭੂਲ, ਦੁਨੀਆ ਦੇਖ ਨਾ ਭੂਲ। ਦੁਨੀਆ ਨੂੰ ਦੇਖ ਕੇ ਮਨਾ ਭੁੱਲ ਨਾ ਜਾਇਆ ਕਰ। ਸਾਹਿਬ ਨੇ ਜਿਹਨੇ ਤੈਨੂੰ ਦੁਨੀਆ ਦੇ ਵਿੱਚ ਭੇਜਿਆ ਹੈ, ਲੇਖਾ ਮੰਗ ਲੈਣਾ ਹੈ। ਤੇ ਜਦੋਂ ਲੇਖਾ ਮੰਗਿਆ, ਜਿਵੇਂ ਤਿਲਾਂ ਵਿੱਚੋਂ ਤੇਲ ਕੱਢ ਲਈਦਾ ਹੈ, ਉਹ ਹਾਲ ਹੋਵੇਗਾ ਮਨਾ ਤੇਰਾ। ਨਾ ਤੇਰੇ ਨਾਲ ਹੱਥ ਹੋਣਗੇ, ਨਾ ਤੇਰੇ ਨਾਲ ਅੱਖਾਂ ਹੋਣਗੀਆਂ, ਨਾ ਤੇਰੇ ਨਾਲ ਕੰਨ ਹੋਣਗੇ, ਨਾ ਹੋਰ ਵੀ ਜਿਹੜੇ ਸਰੀਰ ਦੇ ਪਾਰਟਸ ਹਨ ਉਹ ਹੋਣਗੇ, ਨਾ ਪੈਰ ਹੋਣਗੇ, ਨਾ ਉਂਗਲਾਂ ਹੋਣਗੀਆਂ। ਜਿਨ੍ਹਾਂ ਉਂਗਲਾਂ ਨਾਲ ਝੂਠੇ ਸਾਈਨ ਕਰਦਾ ਹੈ, ਜਿਨ੍ਹਾਂ ਉਂਗਲਾਂ ਦੇ ਨਾਲ ਅੱਜ ਕੱਲ੍ਹ ਦੇ ਜ਼ਮਾਨੇ ਵਿੱਚ ਮੋਬਾਈਲ 'ਤੇ ਲਿਖ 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 ਪਤੀ ਪਤਨੀ ਲੜਦੇ ਰਹਿੰਦੇ ਹਨ। ਮੂੰਹ 'ਤੇ ਬੋਲਦੇ ਨਹੀਂ, ਪਰ ਆਪਣੇ ਮੋਬਾਈਲ ਤੋਂ ਲਿਖ ਲਿਖ ਕੇ ਲਿਖ ਲਿਖ ਕੇ ਇੰਨੀਆਂ ਦੂਰੀਆਂ ਪਾ ਲੈਂਦੇ ਹਨ, ਆਖਰ ਵਿਛੋੜੇ ਪੈ ਜਾਂਦੇ ਹਨ। ਨਾ ਇਹ ਉਂਗਲਾਂ ਹੋਣਗੀਆਂ ਉਸ ਵੇਲੇ ਲੜਨ ਵਾਲੀਆਂ, ਕਿਉਂਕਿ ਉਂਗਲਾਂ ਵੀ ਲੜਦੀਆਂ ਨੇ ਜਦੋਂ ਵੱਧ ਘੱਟ ਲਿਖਦੀਆਂ ਨੇ ਵਾਈਫ ਨੂੰ, ਹਸਬੈਂਡ ਨੂੰ। ਇੱਥੋਂ ਤੱਕ ਨੌਬਤ ਆ ਜਾਂਦੀ ਹੈ, ਵਿਛੋੜੇ ਪੈ ਜਾਂਦੇ ਹਨ। ਨਾ ਇਹ ਉਂਗਲਾਂ ਹੋਣਗੀਆਂ ਹੱਥਾਂ ਦੀਆਂ, ਨਾ ਹੱਥ ਹੋਣਗੇ ਸੇਵਾ ਕਰਨ ਵਾਲੇ। ਐ ਮਨਾ, ਜੋ ਜੋ ਕੀਤਾ ਹੈ ਉਹ ਖੇਤ ਉੱਗਿਆ ਹੋਵੇਗਾ, ਉਹ ਫਲ ਲੱਗੇ ਹੋਣਗੇ, ਉਹ ਤੈਨੂੰ ਹੀ ਖਾਣੇ ਪੈਣੇ ਨੇ ਮਨਾ। ਉਸ ਵੇਲੇ ਤੇਰੇ ਨਾਲ ਕੋਈ ਸਾਥੀ ਸੰਗੀ ਨਹੀਂ ਹੋਵੇਗਾ। ਫਰੀਦਾ ਦਿਲ ਰਤਾ ਇਸ ਦੁਨੀ ਸਿਉ, ਦੁਨੀ ਨਾ ਕਿਤੈ ਕਾਮ, ਮਿਸਲ ਫਕੀਰਾਂ ਗਾਖੜੀ ਸੋ ਪਾਈਏ ਪੂਰ ਕਰਮ। ਆਪਣੇ ਮਨ ਨੂੰ ਧੰਨ ਗੁਰੂ ਨਾਨਕ ਸਾਹਿਬ ਜੀ, ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਹੁਕਮ ਅਨੁਸਾਰ ਤੋਰਨਾ ਕਰੀਏ। ਗੁਰੂ ਮਹਾਰਾਜ ਜੀ ਨੇ ਤੇ ਆਪਣਾ ਰੂਪ ਹੀ ਦੇ ਦਿੱਤਾ ਹੈ, ਖਾਲਸ ਬਣ ਕੇ ਚੱਲੀਏ। ਖਾਲਸਾ ਮੇਰੋ ਰੂਪ ਹੈ ਖਾਸ। ਮੈਂ ਕਿੱਥੇ ਰਹਿੰਦਾ ਹਾਂ? ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਫਰਮਾਉਂਦੇ ਹਨ, ਖਾਲਸੇ ਮੈਂ ਹਉ ਕਰੋ ਨਿਵਾਸ। ਮੇਰਾ ਨਿਵਾਸ ਖਾਲਸਾ ਜੀ ਦੇ ਵਿੱਚ ਹੈ, ਜੋ ਪਵਿੱਤਰ ਹੈ, ਪਿਓਰ ਹੈ। ਐਨੀ ਕੁ ਸੇਵਾ ਦਾਸ ਵੱਲੋਂ ਪ੍ਰਵਾਨ ਕਰ ਲੈਣ ਦੀ ਕਿਰਪਾਲਤਾ ਕਰਨੀ। ਇਹਨਾਂ ਦਿਨਾਂ ਵਿੱਚ ਦਾਸ ਗੁਰੂ ਘਰ ਦੇ ਸਾਹਮਣੇ ਜੋ ਪਾਰਕ ਹੈ ਉੱਥੇ ਆ ਜਾਇਆ ਕਰਦਾ ਹੈ।
ਅਤੇ ਜੋ ਗੁਰਬਾਣੀ ਅੰਦਰੋਂ ਸਤਿਗੁਰੂ ਜੀ ਹੁਕਮ ਕਰਦੇ ਹਨ, ਉਹ ਬੋਲ ਕੇ ਭਰ ਲਿਆ ਕਰਦਾ ਹੈ। ਜੀ ਵੀ ਐਲ ਗੁਰਬਾਣੀ ਸੇਵਾ ਦਾਸ ਦਾ ਜੋ ਚੈਨਲ ਮਾਲਕ ਨੇ ਦਿੱਤਾ ਹੋਇਆ ਹੈ, ਅਬਾਊਟ ਦੋ ਹਜ਼ਾਰ ਦੇ ਕਰੀਬ ਵੀਡੀਓ ਗੁਰਬਾਣੀ ਦੇ ਡਾਊਨਲੋਡ ਕੀਤੇ ਹੋਏ ਹਨ। ਜ਼ਿੰਦਗੀ ਚਲੇ ਵੀ ਜਾਏਗੀ, ਜਦੋਂ ਤੱਕ ਇਹ ਸੰਸਾਰ ਹੈ ਕਦੀ ਕੋਈ ਨਾ ਕੋਈ ਤੇ ਗੁਰਬਾਣੀ ਸੁਣੇਗਾ ਨਾ, ਇੱਕ ਅੱਖਰ ਵੀ ਕਿਸੇ ਦੇ ਮਨ ਵਿੱਚ ਵਸ ਜਾਵੇਗਾ, ਕੀ ਪਤਾ ਉਹਦਾ ਫਲ ਕੋਈ ਦਾਸ ਨੂੰ ਸਤਿਗੁਰੂ ਜੀ ਦੇ ਦੇਣ। ਇੱਕ ਅੱਖਰ ਹਰ ਮਨ ਵਸਤ ਨਾਨਕ ਹੋਤ ਨਿਹਾਲ। ਧੰਨ ਗੁਰੂ ਨਾਨਕ ਸਾਹਿਬ ਜੀ ਦਾ ਇਹ ਪਵਿੱਤਰ ਸਥਾਨ ਹੈ। ਬੜੀਆਂ ਸੰਗਤਾਂ ਇੱਥੇ ਆਉਂਦੀਆਂ ਹਨ, ਤਿਲ ਸੁੱਟਣ ਨੂੰ ਥਾਂ ਨਹੀਂ ਮਿਲਦੀ, ਇੰਨੀ ਸੇਵਾ ਹੁੰਦੀ ਹੈ ਇਸ ਗੁਰੂ ਘਰ ਦੇ ਵਿੱਚ। ਇਹ ਗੁਰਦੁਆਰਾ ਲੀਡ ਦਾ ਲੀਡਸ ਦੇ ਵਿੱਚ ਹੈ, ਗੁਰੂ ਨਾਨਕ ਨਿਸ਼ਕਾਮ ਸੇਵਕ ਜਥਾ। ਬੱਚੇ ਆਉਂਦੇ ਹਨ, ਵਾਜੇ ਤਬਲੇ ਸਿੱਖਦੇ ਹਨ। ਜੇ ਕੋਈ ਭੁੱਖਾ ਆ ਜਾਵੇ, ਉਹਨੂੰ ਲੰਗਰ ਮਿਲਦਾ ਹੈ, ਪ੍ਰਸ਼ਾਦਾ ਮਿਲਦਾ ਹੈ। ਘਰਾਂ ਵਿੱਚ ਜਿਹੜੀਆਂ ਸੰਗਤਾਂ ਨੂੰ ਕੋਈ ਕੰਮ ਨਹੀਂ, ਉਹ ਵੀ ਆ ਕੇ ਗੁਰੂ ਘਰ ਵਿੱਚ ਇੱਥੇ ਸੇਵਾ ਕਰਦੇ ਹਨ। ਦਾਸ ਵੀ ਆ ਕੇ ਲਾਹਾ ਲੈ ਰਿਹਾ ਹੈ। ਅੱਜ ਕੱਲ੍ਹ ਬਸੰਤ ਰੁੱਤ ਹੈ, ਰੁੱਤ ਆਈ ਲੈ ਸਰਸ ਬਸੰਤ ਮਾਹੇ। ਬਸੰਤ ਰੁੱਤ ਦੇ ਵਿੱਚ ਫੁੱਲ ਹਰੇ ਭਰੇ ਹੋਏ ਪਏ ਹਨ, ਕਿਧਰੇ ਪੀਲੇ ਹਨ, ਕਿਧਰੇ ਗੁਲਾਬੀ ਹਨ, ਕਿਧਰੇ ਵਾਈਟ ਹਨ। ਘਾਹ ਵੀ ਸਾਰਾ ਹਰਿਆ ਭਰਿਆ ਹੋਇਆ ਪਿਆ ਹੈ। ਮਨ ਨੂੰ ਵੀ ਅਸਾਂ ਹਰਿਆ ਭਰਿਆ ਕਰਨਾ ਹੈ ਮਹਾਰਾਜ ਦਾ ਨਾਮ ਜਪ ਕੇ। ਹਰ ਕਾ ਨਾਮ ਧਿਆਇ ਕੈ ਹੋ ਹੋ ਹਰਿਆ ਭਾਈ, ਕਰਮ ਲਿਖਨ ਤੇ ਪਾਈਏ ਉਹ ਰੁੱਤ ਸੁਹਾਈ। ਗੁਰਬਾਣੀ ਦੇ ਸ਼ਬਦ ਪੜ੍ਹਦਿਆਂ ਮੇਰੇ ਕੋਲੋਂ, ਸੇਵਾਦਾਰ ਦਿਲਬਾਗ ਸਿੰਘ ਕੋਲੋਂ ਬੜੀਆਂ ਭੁੱਲਾਂ ਹੋ ਜਾਂਦੀਆਂ ਹਨ। ਦੋਵੇਂ ਹੱਥ ਜੋੜ ਕੇ ਮੈਂ ਗੁਰੂ ਘਰ ਦੇ ਅੱਗੇ ਖਲੋਤਾ ਹਾਂ ਬਾਹਰ। ਮੈਨੂੰ ਧੰਨ ਗੁਰੂ ਨਾਨਕ ਸਾਹਿਬ ਜੀ ਮੁਆਫ ਕਰ ਦੇਣਾ, ਖਿਮਾ ਕਰ ਦੇਣਾ। ਆਪ ਸਾਧ ਸੰਗਤ ਗੁਰੂ ਦਾ ਰੂਪ ਹੋ। ਧੰਨ ਗੁਰੂ ਨਾਨਕ ਸਾਹਿਬ ਜੀ, ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਸਾਹਿਬ ਜੀ, ਆ ਜੁਗੋ ਜੁਗ ਅਟਲ ਧੰਨ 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 ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ, ਮੈਨੂੰ ਬਖਸ਼ ਦੇਣਾ, ਬਖਸ਼ ਦੇਣਾ, ਬਖਸ਼ ਦੇਣਾ, ਬਖਸ਼ ਦੇਣਾ। ਅੱਗੇ ਤੋਂ ਸੁਮੱਤੀ ਸੋਝੀ ਬਖਸ਼ਿਸ਼ ਕਰਨੀ, ਆਪਣੇ ਨਾਮ ਦੀ ਦਾਤ ਬਖਸ਼ਿਸ਼ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।